SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਪਤਨੀ ਦੇ ਬਾਰੇ 'ਚ। ਕਹਿੰਦੇ ਉਹਨੇ ਕਿਸੇ NRI ਦੇ ਉੱਪਰ ਦੋਸ਼ ਲਗਾਏ ਨੇ ਜੀ, ਕੀ ਹੈ ਪੂਰਾ ਮਾਮਲਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਕਿ ਇਸ ਖਬਰ ਦੇ ਵਿੱਚ ਅਸੀਂ ਨਾ ਤਾਂ ਵਿਧਾਇਕ ਦੀ ਵਹੁਟੀ ਦੇ ਪੱਖ ਦੇ ਵਿੱਚ ਖੜਦੇ ਹਾਂ ਤੇ ਨਾ ਹੀ ਅਸੀਂ ਦਾਅਵਾ ਕਰਦੇ ਵੀ ਜਿਹੜੇ NRI ਬੰਦੇ ਦੇ ਉੱਤੇ ਉਹਨੇ ਦੋਸ਼ ਲਾਏ ਆ ਉਹ ਸਹੀ ਆ। ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ ਸਮਾਂ ਬਿਆਨ ਕਰੂਗਾ ਵੀ ਗਲਤ ਕੌਣ ਆ ਤੇ ਸਹੀ ਕੌਣ ਆ। ਪਰ ਕਿਉਂਕਿ ਅੱਜ ਕੱਲ੍ਹ Punjab ਦੇ ਵਿੱਚ ਜ਼ਮੀਨਾਂ ਦੇ ਉੱਤੇ, ਘਰਾਂ ਦੇ ਉੱਤੇ, ਦੁਕਾਨਾਂ ਦੇ ਉੱਤੇ, ਪਲਾਟਾਂ ਤੇ ਫਲੈਟਾਂ ਦੇ ਉੱਤੇ ਕਬਜ਼ਿਆਂ ਦਾ ਦੌਰ ਚੱਲਦਾ, ਇਸ ਕਰਕੇ ਇਸ ਖਬਰ ਦੀ ਗੰਭੀਰਤਾ ਨੂੰ ਸਮਝਣ ਦੀ ਲੋੜ ਆ। ਆਮ ਆਦਮੀ ਪਾਰਟੀ ਦਾ ਇੱਕ ਵਿਧਾਇਕ ਆ ਮਾਲਵਾ ਖੇਤਰ ਤੋਂ, ਚਲੋ ਉਹਦਾ ਆਪਾਂ ਨਾਂ ਨਹੀਂ ਜ਼ਿਕਰ ਕਰਦੇ ਕਿਉਂਕਿ ਇਹਦੇ ਵਿੱਚ ਉਹਦਾ ਨਾਂ ਕਿਤੇ ਆਉਂਦਾ ਨਹੀਂ, ਉਹਦਾ ਕਸੂਰ ਵੀ ਕੋਈ ਨਹੀਂ, ਆਪਾਂ ਐਵੇਂ ਕਿਉਂ ਉਹਦਾ ਜ਼ਿਕਰ ਕਰਨਾ। ਉਸ ਵਿਧਾਇਕ ਦੀ ਘਰਵਾਲੀ ਦਾ ਨਾਂ ਹੈਗਾ ਗੁਰਪ੍ਰੀਤ ਕੌਰ। ਉਹਨੇ ਇਹ ਗੱਲ ਕਹੀ ਹੈ ਕਿ ਲੁਧਿਆਣੇ ਦੇ ਪਿੰਡ ਘੁੰਮਣਾ ਦੇ ਵਿੱਚ ਜਾਂ ਘੁੰਮਣਾ ਜਾਂ ਘੁਮਾਣਾ ਪਿੰਡ ਦੇ ਵਿੱਚ ਮੈਂ ਇੱਕ ਕੋਠੀ ਦੇ ਵਿੱਚ ਰਹਿੰਦੀ ਆ, ਇਹ NRI ਦੀ ਕੋਠੀ ਆ। NRI ਦਾ ਨਾਂ ਹੈਗਾ ਨਛੱਤਰ ਸਿੰਘ, ਟੋਰਾਂਟੋ ਦੇ ਵਿੱਚ ਮਿਸੀਸਾਗਾ ਖੇਤਰ ਦੇ ਵਿੱਚ ਰਹਿੰਦਾ। ਉਹਨੇ ਇਹ ਗੱਲ ਕਹੀ ਆ ਕਿ ਇਹ ਮੇਰੇ ਉੱਤੇ ਮਾੜੀ ਅੱਖ ਰੱਖਦਾ, ਸਾਡਾ ਇਹਨਾਂ ਨਾਲ ਪਰਿਵਾਰਕ ਰਿਸ਼ਤਾ, ਪਰ ਪਿਛਲੇ ਕੁਝ ਕੁ ਸਮੇਂ ਤੋਂ ਇਹ ਮੈਨੂੰ ਸਰੀਰਕ ਸੰਬੰਧਾਂ ਲਈ ਦਬਾਅ ਬਣਾਉਣ ਲੱਗ ਪਿਆ। 13 ਮਈ ਨੂੰ ਇਹ India ਦੇ ਵਿੱਚ ਜਦੋਂ ਆਇਆ ਸੀ, ਸ਼ਾਮ ਦੇ 5 ਵਜੇ ਸੀ, ਇਹਨੇ ਆ ਕੇ ਮੈਨੂੰ ਗਲਤ ਤਰੀਕੇ ਦੇ ਨਾਲ ਇਹਨੇ ਕੋਸ਼ਿਸ਼ ਕੀਤੀ ਆ ਤੇ ਬਾਅਦ ਦੇ ਵਿੱਚ ਮੈਂ ਇਹਨੂੰ ਝਿੜਕਿਆ ਵੀ ਤੇ ਇਹ ਮੈਨੂੰ ਹੁਣ ਫੋਨ ਦੇ ਉੱਤੇ ਵੀ ਜਾਂ ਕਿਵੇਂ ਵੀ ਟੌਰਚਰ ਕਰਦਾ ਮੈਂਟਲੀ ਤੌਰ ਤੇ, ਫਿਜ਼ੀਕਲ ਤੌਰ ਦੇ ਉੱਤੇ। ਹੁਣ ਉਹਨੇ ਜਦੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ, ਵਿਧਾਇਕ ਦੀ ਵਹੁਟੀ ਹੈ ਤੇ NRI ਦੇ ਉੱਤੇ ਪਰਚਾ ਦਰਜ ਹੋ ਗਿਆ। ਮੈਂ NRI ਦੀ ਫੋਟੋ ਵੀ ਦੇਖੀ ਹੈ, ਵੀਡੀਓ ਵੀ ਦੇਖੀ ਕੱਲ। NRI ਹੈ ਜਿਹੜਾ ਮੇਰਾ ਖਿਆਲ ਵੀ 65-17 ਵਰਿਆਂ ਦਾ ਹੋਊਗਾ, ਚਿੱਟੇ ਰੰਗ ਦੀ ਕਤਰੀ ਹੋਈ ਦਾੜ੍ਹੀ ਹੈ, ਟੋਪੀ ਉਹਦੇ ਲਈ ਆ, ਕੁੜਤਾ ਪਜਾਮਾ ਪਾਇਆ, ਕੁਰਸੀ ਤੇ ਬੈਠਾ ਤੇ ਗੱਲਾਂ ਬਾਤਾਂ ਕਰ ਰਿਹਾ। ਉਹ ਹੈਗਾ ਜੀ NRI Nachhattar Singh. ਹੁਣ ਨਛੱਤਰ ਸਿੰਘ ਦੀ ਕੋਠੀ ਦਾ ਮਾਮਲਾ ਕੀ ਹੈ, ਵਿੱਚੋਂ ਗੱਲ ਸਮਝਣ ਵਾਲੀ ਹੈ। ਇਹ ਸਾਡੇ New Zealand ਵਾਸਤੇ ਭੈਣਾਂ ਵੀਰ ਗੌਰ ਦੇ ਨਾਲ ਗੱਲ ਸੁਣਨ। ਅਸਲ ਦੇ ਵਿੱਚ ਨਛੱਤਰ ਸਿੰਘ ਦਾ ਆਪਦੇ ਭਤੀਜੇ ਦੇ ਨਾਲ ਇਸ ਕੋਠੀ ਨੂੰ ਲੈ ਕੇ ਵਿਵਾਦ ਚੱਲਦਾ ਜਾਂ ਹੋਰ ਜਾਇਦਾਦ ਦਾ ਸੰਬੰਧ ਦੇ ਵਿੱਚ ਵੀ ਸ਼ਾਇਦ ਵਿਵਾਦ ਚੱਲਦਾ ਹੋਵੇ। ਉਹਨੇ ਇਸ ਕੋਠੀ ਦੇ ਵਿੱਚ ਗੁਰਪ੍ਰੀਤ ਕੌਰ ਨੂੰ ਬਿਠਾਤਾ, ਚਲੋ ਪਰਿਵਾਰਕ ਸੰਬੰਧ ਹੋਣਗੇ ਵੀ ਚਲੋ ਇਸ ਕੋਠੀ ਦਾ ਬੂਹਾ ਖੁੱਲਦਾ ਰਹੂਗਾ ਤੇ ਕਬਜ਼ਾ ਨਾ ਹੋਊਗਾ। ਹੁਣ ਭਤੀਜੇ ਵਾਲੀ ਗੱਲ ਪਿੱਛੇ ਰਹਿ ਗਈ ਤੇ ਵਿਵਾਦ ਕੋਠੀ ਦਾ ਇਹਦੇ ਨਾਲ ਚੱਲਣ ਲੱਗ ਪਿਆ, ਵਿਧਾਇਕ ਦੀ ਘਰਵਾਲੀ ਨਾਲ ਚੱਲਣ ਲੱਗ ਪਿਆ। ਵਿਧਾਇਕ ਦੀ ਘਰਵਾਲੀ ਨਾਲ ਚੱਲਦਾ ਹੋਇਆ ਜਿਹੜਾ ਵਿਵਾਦ ਆ, ਇਹ ਹੁਣ ਅਦਾਲਤ ਦੇ ਵਿੱਚ ਵੀ ਪਹੁੰਚਿਆ ਹੋਇਆ।
ਤੇ ਉਸ ਬੰਦੇ ਨੇ ਯਾਨੀ ਕਿ NRI ਨੇ ਇਹਨੂੰ ਪਾਵਰ ਆਫ ਅਟਾਰਨੀ ਵੀ ਦਿੱਤੀ ਹੋਈ ਆ, ਕਿਉਂਕਿ ਜਦੋਂ ਬੰਦਾ ਤਰੀਕਾਂ ਦੇ ਉੱਤੇ ਆਪ ਨਾ ਆ ਸਕੇ, ਜਦੋਂ ਬੰਦਾ ਕਹਿੰਦਾ ਹੁੰਦਾ ਵੀ ਭਾਈ ਮਲਕੀਅਤ ਫਿਰ ਤੂੰ ਹੀ ਸਮਝ ਲਾ, ਆਪਣੀ ਤਾਂ ਗੱਲ ਇੱਕੋ ਹੀ ਆ, ਪਾਵਰ ਆਫ ਅਟਾਰਨੀ ਲੈ ਲਾ, ਮੇਰੀ ਥਾਂ ਤੇ ਸਾਰਾ ਕੁਛ ਤੂੰ ਹੀ ਦੇਖਿਆ ਕਰਨਾ। ਪਾਵਰ ਆਫ ਅਟਾਰਨੀ ਉਹਨੇ ਆਪ ਦਿੱਤੀ ਸੀ। ਹੁਣ ਅਦਾਲਤ ਦੇ ਵਿੱਚ ਗੁਰਪ੍ਰੀਤ ਕੌਰ ਦੇ ਨਾਲ ਇਸ NRI Nachhattar Singh ਦਾ ਕੇਸ ਚੱਲਦਾ, ਵਿਚਾਰ ਅਧੀਨ ਆ ਮਾਮਲਾ। ਹੁਣ ਉਹਨੇ ਦੋਸ਼ ਲਾਤੇ ਆ, ਇਹ ਦੋਸ਼ ਸੱਚੇ ਆ ਜਾਂ ਝੂਠੇ ਆ ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਉਸ NRI ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਤਾਂ ਇਹਨੂੰ ਆਪਣੀਆਂ ਧੀਆਂ ਵਰਗੀ ਸਮਝਦਾ, ਮੇਰਾ ਪੁੱਤ ਇਹਨੂੰ ਆਪਣੀ ਭੈਣ ਮੰਨਦਾ, ਇਹਨੇ ਜਾਲੀ ਦਸਤਾਵੇਜ਼ ਤਿਆਰ ਕਰ ਲਏ ਤੇ ਕੋਠੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੀ ਆ, ਹੋਰ ਕੋਈ ਗੱਲ ਨਹੀਂ, ਇਹਦਾ ਅਸਰ ਰਸੂਖ ਆ ਕਿਉਂਕਿ ਵਿਧਾਇਕ ਦੀ ਵਹੁਟੀ ਆ ਤੇ ਇਸ ਕਰਕੇ ਮੈਨੂੰ ਇਹਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ। ਸੱਚਾਈ ਉਹ ਕਹਿੰਦੇ ਵੀ ਜੇਕਰ ਪੜਤਾਲ ਹੋਵੇ ਤਾਂ ਵਿੱਚੋਂ ਕੁਝ ਹੋਰ ਸਾਹਮਣੇ ਆਊਗੀ। ਹੁਣ ਪਤਾ ਨਹੀਂ ਵਿੱਚੋਂ ਕੀ ਗੱਲ ਨਿਕਲ ਕੇ ਆਉਣੀ ਹੈ ਜੀ, ਸੱਚਾ ਕੌਣ ਆ ਗਲਤ ਕੌਣ ਆ, ਪਰ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਵੀ ਜਦੋਂ 13 ਮਈ ਨੂੰ ਉਹਨੇ ਆ ਕੇ ਤੇਰੇ ਨਾਲ ਛੇੜਖਾਨੀ ਕੀਤੀ ਤੇ ਇੱਕ ਤਾਂ ਨਾਲ ਦੀ ਨਾਲ ਉਹਦੇ ਉੱਤੇ ਪਰਚਾ ਦਰਜ ਕਰਵਾਉਣਾ ਚਾਹੀਦਾ ਸੀ। ਦੂਜੀ ਗੱਲ ਇਹ ਵੀ ਮੂੰਹ ਤੇ ਮਾਰੋ ਉਹਦੇ ਚਾਬੀ ਵੀ ਭਾਈ ਆ ਚੱਕ ਆਪਦੀ ਕੋਠੀ, ਨਾ ਮੈਂ ਤੇਰੀ ਕੋਠੀ 'ਚ ਰਵਾਂ, ਨਾ ਮੈਨੂੰ ਤੇਰੀ ਦੁਕਾਨ ਦੀ ਤੇ ਨਾ ਤੇਰੇ ਮਕਾਨ ਦੀ ਲੋੜ ਨਹੀਂ, ਮੈਂ ਆਪਦੀ ਇੱਜ਼ਤ ਦੇ ਬਾਰੇ ਗੱਲ ਨਹੀਂ ਸੁਣਨੀ ਗੀ। ਜੇ ਮੈਂ ਕਿਸੇ ਦੇ ਘਰ ਦੇ ਵਿੱਚ ਰਹਿੰਦਾ ਹੋਵਾਂ ਤੇ ਮੇਰੀ ਉਸ ਮਾਲਕ ਦੇ ਨਾਲ ਕਿਸੇ ਗੱਲੋਂ ਗੜਬੜੀ ਹੋ ਜੇ ਤਾਂ ਮੈਂ ਕਹੂੰਗਾ ਵੀ ਆਹ ਚੱਕੋ ਚਾਬੀਆਂ, ਮੈਂ ਬਾਹਰ ਬੱਸ ਸਟੈਂਡ 'ਚ ਸੌਂ ਲੂੰਗਾ, ਪਰ ਮੈਂ ਤੁਹਾਡੇ ਘਰੇ ਨਹੀਂ ਰਹਿਣਾ ਹੁਣ, ਕਿਉਂਕਿ ਤੁਸੀਂ ਮੇਰੇ ਤੇ ਇਲਜ਼ਾਮ ਲਾਏ, ਤੁਸੀਂ ਮੇਰੇ ਨਾਲ ਧੱਕਾ ਕਰਦੇ ਹੋ, ਜ਼ਿਆਦਤੀ ਕੀਤੀ ਆ, ਤੁਸੀਂ ਮੈਨੂੰ ਗਲਤ ਬੋਲਦੇ ਹੋ। ਵੀ ਇੰਨਾ ਕੁਝ ਤੁਹਾਨੂੰ ਕਹੀ ਜਾਂਦਾ ਤੇ ਹੁਣ ਤੁਹਾਨੂੰ ਪਰਚਾ ਚੇਤੇ ਆਇਆ, ਤੇ ਭਾਈ ਇੰਨਾ ਕੁਝ ਕਹੀ ਜਾਂਦਾ ਤੇ ਤੁਸੀਂ ਕੀ ਕਰਨੀ, ਪਾਵਰ ਆਫ ਅਟਾਰਨੀ ਮਾਰੋ ਚਲਾ ਕੇ ਪਰੇ, ਤੁਸੀਂ ਕਹੋ ਜੀ ਮੇਰਾ ਕੋਈ ਕੋਠੀ ਨਾਲ ਮਕਸਦ ਨਹੀਂ, ਮੇਰਾ ਤਾਂ ਇੱਜ਼ਤ ਦੇ ਨਾਲ ਸੰਬੰਧ ਹੈਗਾ। ਸੋ ਇਸ ਮਾਮਲੇ ਦੀ ਪੜਤਾਲ ਹੋਣੀ ਚਾਹੀਦੀ ਆ। ਹੋ ਸਕਦਾ NRI ਬਿਲਕੁਲ ਗਲਤ ਹੋਵੇ ਤੇ ਹੋ ਸਕਦਾ ਵਿਧਾਇਕ ਦੀ ਵਹੁਟੀ ਦੇ ਦੋਸ਼ ਗਲਤ ਹੋਣ। ਇਹ ਜੇਕਰ ਨਿਰਪੱਖ ਪੜਤਾਲ ਹੋਈ ਤਾਂ ਪਤਾ ਲੱਗਣਾ, ਪਰ ਲੰਘੇ ਵੇਲੇ ਦੇ ਵਿੱਚ ਹੋਇਆ ਬੜਾ ਕੁਝ ਆ, ਕਿਉਂਕਿ ਆਪਾਂ ਜਾਣਦੇ ਵੀ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕਾਂ ਦੇ ਉੱਤੇ ਕੋਠੀ ਤੇ ਕਬਜ਼ਾ ਕਰਨ ਦੇ ਦੋਸ਼ ਲੱਗੇ ਸੀ, ਹੋਰ ਵੀ ਸਮੇਂ-ਸਮੇਂ ਤੇ ਇਹੋ ਜਿਹਾ ਬੜਾ ਕੁਝ ਹੁੰਦਾ ਰਿਹਾ। ਸੋ ਇਹਦੇ ਵਿੱਚੋਂ ਇਸ ਕੋਠੀ ਵਾਲੀ ਕਹਾਣੀ ਦੇ ਵਿੱਚੋਂ ਕੀ ਨਵੀਂ ਕਹਾਣੀ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਉਂਦਾ, ਇਹ ਹੁਣ ਸਮਾਂ ਦੱਸੂਗਾ।
ਜੀ ਬਿਲਕੁਲ ਟਹਿਣਾ ਸਾਹਿਬ, ਸਮਾਂ ਸਭ ਕੁਝ ਕਲੀਅਰ ਕਰ ਦਊਗਾ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੇ ਚਾਰ ਸਾਬਕਾ ਵਜ਼ੀਰਾਂ ਦੀ। ਕਹਿੰਦੇ ਉਹਨਾਂ ਦੇ ਉੱਪਰ ਅਦਾਲਤੀ ਕਾਰਵਾਈ ਨੂੰ ਪ੍ਰਵਾਨਗੀ ਮਿਲ ਗਈ ਹੈ ਜੀ, ਕੌਣ ਨੇ ਇਹ?
ਹਾਂ ਬਿਲਕੁਲ ਜੀ, ਇਹ ਜਿਹੜੇ ਸਾਧੂ ਸਿੰਘ ਧਰਮਸੋਤ, Bharat ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ ਤੇ OP Soni, ਇਹ ਚਾਰੇ ਮੰਤਰੀ ਨੇ, ਸਾਬਕਾ ਮੰਤਰੀ ਨੇ, ਕਾਂਗਰਸ ਦੇ ਮੰਤਰੀ ਨੇ। ਚਾਰਾਂ ਦੇ ਉੱਤੇ ਕੇਸ ਚੱਲਦੇ ਆ ਤੇ ਚਾਰਾਂ ਦੇ ਉੱਤੇ ਹੁਣ ਅਦਾਲਤੀ ਕਾਰਵਾਈ ਆ ਜਿਹੜੀ ਉਹ ਸ਼ੁਰੂ ਕਰਨ ਦੇ ਲਈ ਤੇ Punjab ਦੀ ਕੈਬਨਿਟ ਨੇ ਪ੍ਰਵਾਨਗੀ ਦੇ ਦਿੱਤੀ ਆ ਤੇ Punjab ਦੇ ਰਾਜਪਾਲ ਨੇ ਪ੍ਰਵਾਨਗੀ ਦੇ ਦੇਣੀ ਆ ਅੱਜ ਕੱਲ੍ਹ ਦੇ ਵਿੱਚ, ਇਸ ਗੱਲ ਦੀ ਆਸ ਹੈ। ਜਦੋਂ ਕੋਈ ਵੀ ਸਾਬਕਾ ਮੰਤਰੀ ਹੋਵੇ ਜਾਂ ਵਰਤਮਾਨ ਮੰਤਰੀ ਹੋਵੇ, ਉਹਦੇ ਖਿਲਾਫ ਜੇਕਰ ਕੋਈ ਕਾਰਵਾਈ ਕਰਨੀ ਹੋਵੇ, ਅਦਾਲਤੀ ਕਾਰਵਾਈ, ਤਾਂ ਉਹਦੇ ਲਈ ਰਾਜਪਾਲ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ, ਕਿਉਂਕਿ ਰਾਜਪਾਲ ਨੇ ਹੀ ਉਹਨਾਂ ਨੂੰ ਸਹੁੰ ਚੁਕਾਈ ਹੁੰਦੀ ਹੈ ਮੰਤਰੀ ਅਹੁਦੇ ਦੀ। ਇਸ ਕਰਕੇ ਸਾਬਕਾ ਮੰਤਰੀ ਦੇ ਉੱਤੇ ਕਾਰਵਾਈ ਦੇ ਲਈ ਵੀ ਰਾਜਪਾਲ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ। ਸੋ ਭਾਈ ਇਹ ਸਹਿਮਤੀ ਮਿਲ ਜਾਣੀ ਹੈ। ਆਪਾਂ ਜਾਣਦੇ ਕਿ ਸਾਧੂ ਸਿੰਘ ਧਰਮਸੋਤ ਵੀ ਲੰਮਾ ਸਮਾਂ ਜੇਲ੍ਹ ਦੇ ਵਿੱਚ ਲਾਇਆ ਉਹਨਾਂ ਨੇ, Bharat ਭੂਸ਼ਣ ਆਸ਼ੂ ਨੇ ਵੀ, ਸੁੰਦਰ ਸ਼ਾਮ ਅਰੋੜਾ ਨੇ ਵੀ। ਸੋ ਇਸ ਤਰੀਕੇ ਦੀਆਂ ਖਬਰਾਂ ਕਈ ਵਾਰੀ ਆਈਆਂ। ਵੇਖਦੇ ਆ ਵੀ ਭਾਈ ਕੀ ਬਣਦਾ, ਪਰ ਗੱਲ ਇਹ ਵੀ ਇਹ ਕਾਂਗਰਸ ਦੇ ਚਾਰੇ ਬੰਦੇ ਆ ਤੇ ਕਾਂਗਰਸ ਦੇ ਚਾਰੇ ਮੰਤਰੀ ਆ। ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੇ ਮੌਕੇ ਤੇ ਚਾਰੇ ਕੈਬਨਿਟ ਮੰਤਰੀ ਸੀ, ਕਿਸੇ ਕੋਲੇ ਕੋਈ ਮਹਿਕਮਾ ਸੀ, ਕਿਸੇ ਕੋਲੇ ਕੋਈ ਮਹਿਕਮਾ ਸੀ। ਸਮੇਂ-ਸਮੇਂ ਦੇ ਉੱਤੇ ਵਿਜੀਲੈਂਸ ਨੇ ਇਹਨਾਂ ਨੂੰ ਫੜਿਆ, ਦੋਸ਼ ਇਹਨਾਂ ਦੇ ਉੱਤੇ ਕਈ ਵੱਡੇ ਲੱਗੇ ਆ। ਸੋ ਵੇਹਨੇ ਵੀ ਭਾਈ ਇਸ ਮਾਮਲੇ ਦੇ ਵਿੱਚ ਵੀ ਕੀ ਬਣਦਾ ਜੀ।
ਜੀ ਟਹਿਣਾ ਸਾਹਿਬ, ਰਵਨੀਤ ਸਿੰਘ ਬਿੱਟੂ ਹੋਰੀ ਜਦੋਂ ਵੀ ਗੱਲ ਕਰਦੇ ਨੇ ਵਾਹਵਾ ਤਿੱਖੀ ਗੱਲ ਕਰਦੇ ਨੇ ਜੀ। ਹੁਣ ਵੀ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਕਿਸਾਨ ਜਿਹੜੇ ਨੇਤਾ ਨੇ ਉਹਨਾਂ ਨੂੰ ਵਿਦੇਸ਼ੀ ਫੰਡਿੰਗ ਹੋ ਰਹੀ ਹੈ ਜੀ।
ਦੇਖੋ, ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਰਵਨੀਤ ਬਿੱਟੂ ਕਾਂਗਰਸ ਜਿਹੜੇ Punjab ਦੀ ਕੰਗਣਾ ਰਣੌਤ ਆ, ਮਰਦਾਂ ਦੀ ਕੰਗਣਾ ਰਣੌਤ ਬਣੀ ਜਾਂਦੇ ਆ, ਕਿਉਂਕਿ ਕੰਗਣਾ ਰਣੌਤ ਨੇ ਵੀ ਜਦੋਂ ਬੋਲਿਆ ਕੋਈ ਨਾ ਕੋਈ ਗੱਲ ਅਵੱਲੀ ਕੀਤੀ ਕਿਸਾਨਾਂ ਬਾਰੇ, ਤੇ ਇਹਨਾਂ ਨੇ ਵੀ। ਰਵਨੀਤ ਬਿੱਟੂ ਨੂੰ ਇਸ ਗੱਲ ਦਾ ਚੇਤਾ ਨਹੀਂ ਮੇਰਾ ਖਿਆਲ ਵੀ ਜਦੋਂ ਉਹ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਸੀ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੀ, ਇਹਨੂੰ ਕਿਹੜਾ 20 ਵਰੇ ਹੋ ਗਏ, ਹਾਲੇ ਤਾਂ ਵਰਾ ਹੀ ਡੂਢ ਦੋ ਹੋਏ ਆ। ਜਦੋਂ ਇਹ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੀ ਤੇ ਦਿੱਲੀ ਦੇ ਵਿੱਚ ਬਰੂਹਾਂ ਦੇ ਉੱਤੇ, ਬਾਰਡਰ ਦੇ ਉੱਤੇ ਤੇ ਕਿਸਾਨ ਸੰਘਰਸ਼ ਚੱਲਦਾ ਸੀ, ਉਸ ਵੇਲੇ ਇਹ ਉਸ ਕਿਸਾਨ ਸੰਘਰਸ਼ ਦੇ ਵਿੱਚ ਜਾਂਦੇ ਵੀ ਹੁੰਦੇ ਸੀ ਤੇ ਇਹਨਾਂ ਦੇ ਔਨ ਰਿਕਾਰਡ ਬਿਆਨ ਪਏ YouTube ਦੇ ਉੱਤੇ ਕਿ ਬੀਜੇਪੀ ਧੱਕਾ ਕਰ ਰਹੀ ਹੈ, ਕਿਸਾਨ ਸਹੀ ਆ, ਅਸੀਂ ਕਿਸਾਨ ਦੇ ਨਾਲ ਆ, ਇਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ, ਕਿਸਾਨਾਂ ਨੂੰ ਵਿਚਾਰਿਆਂ ਨੂੰ ਇੰਨਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ, ਇੱਦਾਂ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ। ਉਹ ਭੁੱਲ ਗਏ ਵੀ ਸਾਰਾ ਕੁਝ ਅੱਜ ਵੀ YouTube ਦੇ ਉੱਤੇ ਹੈਗਾ। ਤੇ ਹੁਣ ਜਦੋਂ ਲੰਘੇ ਕੱਲ ਰਾਜਸਥਾਨ ਦੇ ਵਿੱਚ ਆਪਣੇ ਰਾਜ ਸਭਾ ਦੀ ਮੈਂਬਰੀ ਵਾਲੇ ਕਾਗਜ਼ ਦਾਖਲ ਕਰਨ ਗਏ ਆ, ਪੱਤਰਕਾਰਾਂ ਨੇ ਇਹਨਾਂ ਨੂੰ ਸਵਾਲ ਕੀਤਾ, ਇਹ ਤਾਂ ਬੰਬ ਵਾਂਗੂ ਫਟ ਗਏ ਆ। ਇਹ ਕਹਿੰਦੇ ਵੀ ਜਿਹੜੇ ਕਿਸਾਨ ਆ ਉਹ ਤਾਂ ਅਸਲ ਕਿਸਾਨ ਤਾਂ ਖੇਤਾਂ ਦੇ ਵਿੱਚ ਪਾਣੀ ਮੋੜਦੇ, ਨੱਕੇ ਮੋੜਦੇ ਤੇ ਭਾਈ ਟਰੈਕਟਰ ਚਲਾਉਂਦੇ ਤੇ ਵੱਟਾਂ ਘੜਦੇ ਆ ਤੇ ਫਸਲਵਾੜੀ ਸਾਂਭਦੇ ਆ। ਇਹ ਜਿਹੜੇ ਕੁਝ ਕਿਸਾਨ ਨੇਤਾ ਇਹ ਤਾਂ ਸਿਰਫ ਤੇ ਸਿਰਫ ਫੰਡਿੰਗ ਦੀ ਖਾਤਰ ਬੈਠੇ, ਵਿਦੇਸ਼ੀ ਫੰਡਿੰਗ ਦੀ ਖਾਤਰ। ਇਹ ਵਿਦੇਸ਼ੀ ਫੰਡਿੰਗ ਦੀ ਖਾਤਰ ਇੱਥੇ ਬੈਠੇ ਆ, ਇਹਨਾਂ ਨੂੰ ਬਾਹਰੋਂ ਪੈਸੇ ਆਈ ਜਾਂਦੇ, ਉਹਨਾਂ ਦੀ ਖਾਤਰ ਬਹਿ ਗਏ ਆ। ਫਿਰ ਦੂਜੀ ਗੱਲ ਇਹਨਾਂ ਨੇ ਕਹੀ ਆ ਵੀ ਤੁਸੀਂ ਜਾਓ ਦਿੱਲੀ, ਪਰ ਤੁਸੀਂ ਬੰਬ ਲੈ ਕੇ, ਤਲਵਾਰਾਂ ਲੈ ਕੇ, ਡਾਂਗਾ ਲੈ ਕੇ ਥੋੜ੍ਹੀ ਜਾਣਾ। ਤੀਜੀ ਗੱਲ ਇਹਨਾਂ ਨੇ ਕਹੀ ਆ ਵੀ ਭਾਈ ਜਿਹੜੇ Punjab ਦੇ ਇਹ ਕਿਸਾਨ ਆਗੂ ਆ, ਇਹ ਬਲੈਕਮੇਲਰ ਆ, ਇਹਨਾਂ ਨੇ ਕਦੇ 1 ਇੰਚ Punjab ਦੇ ਵਿੱਚ ਵਿਕਾਸ ਨਹੀਂ ਹੋਣ ਦਿੱਤਾ, ਕਦੇ ਏਅਰਪੋਰਟ ਦੇ ਮਾਮਲੇ 'ਚ ਰੋਕ ਲਵਾਤੀ, ਨਾ ਇਹ ਸੜਕ ਬਣਨ ਦਿੰਦੇ ਆ, ਨਾ ਹਾਈਵੇ ਨਿਕਲਣ ਦਿੰਦੇ ਆ, ਨਾ ਏਅਰਪੋਰਟ ਬਣਨ ਦਿੰਦੇ ਆ, ਨਾ ਕੋਈ ਵੱਡਾ ਹਸਪਤਾਲ ਬਣਨ ਦਿੰਦੇ ਆ, ਇਹ ਹਰ ਕੰਮ ਦੇ ਵਿੱਚ ਵਿਘਨ ਪਾਉਂਦੇ ਆ। ਹੁਣ ਇਸ ਗੱਲ ਦੇ ਉੱਤੇ ਕਿਸਾਨ ਆਗੂ ਭੜਕੇ ਆ ਤੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਤੁਸੀਂ ਕੇਂਦਰ ਦੇ ਵਿੱਚ ਹੁਣ ਮੰਤਰੀ ਆ, ਹੁਣ ਤੁਹਾਨੂੰ ਹੋਰ ਕੀ ਚਾਹੀਦਾ? ਕੇਂਦਰ 'ਚ ਮੰਤਰੀ ਆ, ਏਜੰਸੀਆਂ ਤੁਹਾਡੇ ਕੋਲੇ ਆ, ਜੇਕਰ ਅਸੀਂ ਫੰਡਿੰਗ ਲੈਂਦੇ ਜਾਂ ਕੋਈ ਵੀ ਫੰਡਿੰਗ ਲੈਂਦਾ ਉਹਦੀ ਪੜਤਾਲ ਕਰਾ ਲਓ, ਤੁਹਾਨੂੰ ਪਤਾ ਹੋਊਗਾ ਵੀ ਭਾਈ ਕੌਣ ਕੌਣ ਫੰਡਿੰਗ ਲੈਂਦਾ, ਉਹਦੀ ਉਹਦੀ ਪੜਤਾਲ ਕਰਾ ਲਓ। ਸੋ ਮਤਲਬ ਇਹ ਆ ਵੀ ਰਵਨੀਤ ਬਿੱਟੂ ਆ ਜਿਹੜੇ, ਉਹਨਾਂ ਨੇ ਹੁਣ ਕੈਸਟ ਜਿਹੜੀ ਆ ਉਹ ਕੰਗਣਾ ਰਣੌਤ ਵਾਲੀ ਪਾ ਲਈ ਆ ਵੀ ਭਾਈ ਕਿਸਾਨ ਤੋਂ ਐਸੇ ਹੋਤੇ ਹੈ, ਕਿਸਾਨ ਤੋਂ ਵੈਸੇ ਹੋਤੇ ਹੈ। ਇਹ ਬੀਜੇਪੀ ਜਾਣ ਸਾਰ ਹੀ ਪਤਾ ਨਹੀਂ ਘੋਲ ਕੇ ਸਿਰ 'ਚ ਕੀ ਪਾ ਦਿੰਦੀ ਆ। ਚੰਗਾ ਭਲਾ ਬੰਦਾ ਹੋਰ ਕਿਸੇ ਪਾਰਟੀ ਦੇ ਵਿੱਚ ਕਿਸਾਨ ਦੇ ਪੱਖ 'ਚ ਹੁੰਦਾ, ਜਦੋਂ ਬੀਜੇਪੀ 'ਚ ਗਿਆ ਉਦੋਂ ਕਹਿਣ ਲੱਗ ਜਾ ਕਿਸਾਨ ਤੋਂ ਗੁੰਡੇ ਹੈ।
ਕਿਸਾਨ ਤੋਂ ਫੰਡਿੰਗ ਲੈਤੇ ਹੈ, ਕਿਸਾਨ ਤੋਂ ਐਸੇ ਕਰਤੇ ਹੈ, ਨਾਲ ਦੀ ਨਾਲ ਕੈਸਟ ਇਹ ਪੈ ਜਾਂਦੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਕੈਸਟ ਪਤਾ ਨਹੀਂ ਇੱਕਦਮ ਕਿਵੇਂ ਬਦਲ ਜਾਂਦੀ ਹੈ। ਖੈਰ, ਉਧਰ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਨੇ ਵਿਧਾਨ ਸਭਾ ਦਾ ਸੈਸ਼ਨ 1 ਮਹੀਨੇ ਤੱਕ ਵਧਾਇਆ ਜਾਵੇ ਜੀ।
ਵੈਸੇ ਤਾਂ ਸੱਚੀ ਗੱਲ ਇਹ ਵੀ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਰਕਾਰ ਹੁੰਦੀ ਸੀ, ਸੈਸ਼ਨ ਮਹੀਨੇ ਦਾ ਉਦੋਂ ਵੀ ਨਹੀਂ ਚੱਲਦਾ ਹੁੰਦਾ ਸੀ, ਪਰ ਸਮੇਂ ਦੀ ਲੋੜ ਇਹ ਹੈ ਜੀ ਕਿ ਮਹੀਨੇ ਖੰਡ ਦਾ ਚੱਲੇ ਤੇ ਕੰਮ ਦੀ ਗੱਲ ਹੋਵੇ। ਜੇਕਰ ਵਾਕਆਊਟ ਹੀ ਕਰਨਾ, ਡਰਾਮਾ ਹੀ ਕਰਨਾ, ਰੌਲਾ ਰੱਪਾ ਹੀ ਪਾਉਣਾ, ਤੇ ਫਿਰ ਤਾਂ 3 ਦਿਨਾਂ ਦਾ ਹੀ ਠੀਕ ਆ। ਹਾਂ, ਉੱਥੇ ਮਹੱਤਵਪੂਰਨ ਮੁੱਦਿਆਂ ਤੇ ਵਿਚਾਰਾਂ ਹੋਣ, ਚੱਜ ਦੀਆਂ ਵਿਚਾਰਾਂ ਹੋਣ, ਸਿਰ ਜੋੜ ਕੇ ਵਿਚਾਰਾਂ ਹੋਣ, ਤੇ ਫਿਰ ਤਾਂ ਭਾਈ ਮਹੀਨਾ ਵੀ ਚੱਲੇ ਤੇ Punjab ਦੇ ਮੁੱਦੇ ਸੱਚੀ ਮੁੱਚੀ ਬਹੁਤ ਵੱਡੇ ਆ। ਪਰ ਜੇ ਖੱਪਖਾਨਾ ਹੀ ਹੋਣਾ ਤੇ ਫਿਰ ਤਾਂ ਭਾਈ ਥੋੜਾ ਹੀ ਚੱਲਿਆ ਠੀਕ ਆ। ਅਗਲੀ ਗੱਲ ਇਹ ਹੈ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਇਹ ਸੀਗੇ ਵਿਰੋਧੀ ਧਿਰ ਦੇ ਵਿੱਚ, ਇਹ ਵੀ ਇਹੀ ਗੱਲ ਕਹਿੰਦੇ ਹੁੰਦੇ ਸੀ ਕਿ ਭਾਈ Punjab ਦੇ ਮੁੱਦੇ ਬਹੁਤ ਵੱਡੇ ਆ, ਕਾਂਗਰਸ ਨੂੰ ਚਾਹੀਦਾ ਜੀ ਕਿ ਸੈਸ਼ਨ ਲੰਮਾ ਰੱਖਿਆ ਕਰੇ, Punjab ਦੇ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕਰਨੀ ਹੈ, ਇਹ 2 ਦਿਨ ਦਾ ਸੈਸ਼ਨ ਰੱਖਦੇ, ਉਹਦੇ ਵਿੱਚ ਕਿਹੜੀ ਗੱਲ ਹੁੰਦੀ ਆ। ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਇਹ ਵੀ ਓਨਾ ਕੁ ਸੈਸ਼ਨ ਰੱਖਦੀ, ਯਾਨੀ ਕਿ 3 ਕੁ ਦਿਨ ਦਾ। 2, 3 ਤੇ 4 ਸਤੰਬਰ ਨੂੰ 3 ਦਿਨ ਦੇ ਲਈ ਮੌਨਸੂਨ ਸੈਸ਼ਨ Punjab ਦਾ ਚੱਲਣਾ। ਇਹਦੇ ਵਿੱਚੋਂ ਇੱਕ ਦਿਨ ਤੁਸੀਂ ਬਾਹਰ ਕੱਢ ਦਿਓ, ਉਹਦੇ ਚ ਵਿਛੜੀਆਂ ਸ਼ਖਸੀਅਤਾਂ ਨੂੰ ਸ਼ਰਧਾਂਜਲੀ ਭੇਟ ਕਰਕੇ ਖਿਡਾਰੀਆਂ ਨੂੰ ਵਧਾਈ ਦੇ ਕੇ ਸੈਸ਼ਨ ਚੱਕ ਦੇਣਾ। ਰਹਿ ਗਈ ਗੱਲ 3 ਤੇ 4 ਸਤੰਬਰ ਦੀ, ਇਹਦੇ ਵਿੱਚ ਰੌਲਾ ਰੱਪਾ ਪਾਈ ਜਾਣਾ, ਪਤਾ ਨਹੀਂ ਹੋ ਸਕਦਾ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਵੀ ਹੋਵੇ। ਪਰ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਵਿਧਾਨ ਸਭਾ ਦੇ ਮੈਂਬਰ ਵੀ ਨਹੀਂ, ਐਤਕੀ ਹਾਰ ਗਏ ਸੀ ਗੋਲਡੀ ਕੰਬੋਜ ਦੇ ਕੋਲੋਂ ਜਲਾਲਾਬਾਦ ਤੋਂ ਵਿਧਾਨ ਸਭਾ ਦੀ ਸੀਟ। ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ ਮੈਂ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ ਸੀ, ਹੁਣ ਵੀ ਕਹਿਣਾ ਜੀ ਕਿ Punjab ਦੇ ਮੁੱਦੇ ਬਹੁਤ ਵੱਡੇ ਆ, ਚੰਡੀਗੜ੍ਹ, Punjabi ਬੋਲਦੇ ਇਲਾਕੇ, ਨਸ਼ਿਆਂ ਦਾ ਮੁੱਦਾ, ਇਸ਼ਤਿਹਾਰਬਾਜ਼ੀ ਦਾ ਮੁੱਦਾ, Punjab ਦੇ ਵਿੱਚ ਗੈਂਗਸਟਰਾਂ ਦਾ ਮੁੱਦਾ, ਇਹ ਸਾਰੇ ਮੁੱਦੇ ਬਹੁਤ ਵੱਡੇ ਆ। ਇਹਨਾਂ ਮੁੱਦਿਆਂ ਦੇ ਉੱਤੇ ਵਿਚਾਰਾਂ ਖੁੱਲ੍ਹ ਕੇ ਹੋਣੀਆਂ ਚਾਹੀਦੀਆਂ ਤੇ ਵਿਚਾਰਾਂ ਹੁਣ ਘੱਟੋ ਘੱਟ 30 ਦਿਨ, ਘੱਟੋ ਘੱਟ 30 ਦਿਨ ਦਾ ਸੈਸ਼ਨ ਬੁਲਾਉਣਾ ਚਾਹੀਦਾ। ਆ ਜਿਹੜਾ 2-4 ਦਿਨ ਦਾ ਸੈਸ਼ਨ ਬੁਲਾ ਕੇ ਤਾਂ ਸਰਕਾਰ ਡਰਾਮਾ ਕਰਦੀ ਆ। ਹਾਲਾਂਕਿ ਉਹਨਾਂ ਦੀ ਇਸ ਗੱਲ ਦੇ ਉੱਤੇ ਕਿਸੇ ਨੇ ਗੌਰ ਨਹੀਂ ਕਰਨੀ, ਕਿਉਂਕਿ ਉਹ ਕਿਹੜਾ ਵਿਧਾਨ ਸਭਾ ਦੇ ਮੈਂਬਰ ਆ। ਨਾਲੇ ਜਿਹੜਾ ਇਹ ਸੈਸ਼ਨ ਬੁਲਾਉਣਾ, ਇਹ ਬੁਲਾਇਆ ਜਾ ਚੁੱਕਿਆ, ਨਾਲੇ ਇਸ ਸੈਸ਼ਨ ਨੂੰ ਜੋ ਜੋ ਰਾਜਪਾਲ ਤੋਂ ਮਨਜ਼ੂਰੀ ਮਿਲਣੀ ਆ ਉਹ ਮਿਲ ਚੁੱਕੀ ਆ, ਪਰ ਉਹਨਾਂ ਨੇ ਆਪਣੇ ਵਿਚਾਰ ਰੱਖੇ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ Punjab ਦੇ ਵਿੱਚ ਕਹਿੰਦੇ ਨਕਲੀ ਘਿਓ ਤੇ ਦੁੱਧ ਦੇ ਨਮੂਨਿਆਂ ਨੇ ਹੈਰਾਨ ਕਰ ਦਿੱਤਾ ਜੀ ਸਾਰਿਆਂ ਨੂੰ।
ਹਾਂ ਬਿਲਕੁਲ ਜੀ, Punjab ਦੇ ਵਿੱਚ ਨਕਲੀ ਘਿਓ ਤੇ ਨਕਲੀ ਦੁੱਧ ਦੇ ਨਮੂਨਿਆਂ ਨੇ ਸੱਚੀ ਮੁੱਚੀ ਸਭ ਨੂੰ ਹੈਰਾਨ ਕਰ ਦਿੱਤਾ। ਤੇ ਦੇਖੋ ਇਹ Punjab, ਮੈਂ ਅੱਗੇ ਆਪਾਂ ਕਹਿੰਦੇ ਹੁੰਦੇ ਵੀ ਬਰਬਾਦ ਹੋ ਸਕਦਾ ਹੈ, ਪਰ ਮੈਂ ਤਾਂ ਕਹਿੰਦਾ ਜੀ Punjab ਬਰਬਾਦ ਹੋ ਹੀ ਗਿਆ ਹੈ। ਉਹਦਾ ਕਾਰਨ ਇਹ ਜੀ ਕਿ ਅੱਜ ਮੈਂ ਇੱਕ ਰਿਪੋਰਟ ਪੜ੍ਹੀ ਹੈ, ਮੁਕਤਸਰ ਸਾਹਿਬ ਖੇਤਰ ਦੇ ਵਿੱਚ ਪਾਣੀ ਦੇ ਨਮੂਨੇ ਲਏ ਗਏ, ਉਹਦੇ ਵਿੱਚੋਂ 73% ਫੇਲ ਹੋਏ ਆ। ਜੇ 100 ਦੇ ਵਿੱਚੋਂ 73 ਪਾਣੀ ਦੇ ਨਮੂਨੇ ਫੇਲ ਹੁੰਦੇ ਆ, ਜੇ ਦੁੱਧ ਦੇ 246 ਨਮੂਨਿਆਂ ਦੇ ਵਿੱਚੋਂ 88 ਫੇਲ ਹੁੰਦੇ ਆ, ਜੇਕਰ 23% ਖੋਏ ਦੇ ਨਮੂਨੇ ਫੇਲ ਹੁੰਦੇ ਆ, ਵੱਡੀ ਗਿਣਤੀ ਦੇ ਵਿੱਚ ਦੇਸੀ ਘਿਓ ਦੇ ਨਮੂਨੇ ਫੇਲ ਹੁੰਦੇ ਆ, ਜੇਕਰ ਇੱਥੇ ਪਨੀਰ ਦੇ ਨਮੂਨੇ ਫੇਲ ਹੁੰਦੇ ਆ, ਤੇ ਜੇਕਰ ਇੱਥੇ ਟੀਕੇ ਲਾ ਲਾ ਕੇ ਸਬਜ਼ੀਆਂ ਪਾਲੀਆਂ ਜਾਂਦੀਆਂ, ਜੇਕਰ ਕੈਮੀਕਲਾਂ ਵਾਲੇ ਇੱਥੇ ਫਲ ਮਿਲਦੇ ਆ, ਤੇ ਫਿਰ ਭਾਈ ਇੱਥੇ Punjab ਬਰਬਾਦ ਹੋ ਜਾਊਗਾ ਕਹੀਏ ਕਿ Punjab ਬਰਬਾਦ ਹੋ ਗਿਆ, ਇਹ ਗੱਲ ਕਹੀਏ।
Punjab ਦਾ ਇਸ ਵੇਲੇ ਵਾਜਾ ਵੱਜਿਆ ਪਿਆ ਸੀ, ਮੰਨ ਕੇ ਰਾਜ਼ੀ ਨਹੀਂ, ਕਿਉਂਕਿ ਆਪਾਂ ਉਹ Punjabi ਆ ਜਿਹੜੇ ਕਿ ਹੌਲੀ ਹੌਲੀ ਮੱਛੀ ਜਦੋਂ ਪੱਥਰ ਤੇ ਲਿਟ ਲਿਟ ਕੇ ਆਪਦੀ ਪਿੱਠ ਛੁਲਾ ਲੈਂਦੀ, ਅਸੀਂ ਉਹੋ ਜਿਹੇ Punjabi ਆ। ਅੱਜ Punjab ਦੇ ਵਿੱਚ ਹਾਲਾਤ ਇਹ ਵੀ ਪੀਣ ਯੋਗ ਪਾਣੀ ਨਹੀਂ ਰਿਹਾ, ਪੀਣ ਯੋਗ ਦੁੱਧ ਨਹੀਂ ਰਿਹਾ, ਤੇ ਪੈਕਟਾਂ ਵਾਲਾ ਦੁੱਧ ਪੀ ਕੇ ਤੇ ਯੂਰੀਆ ਵਾਲਾ ਦੁੱਧ ਪੀ ਕੇ ਕਿਹਨੇ ਭਲਵਾਨ ਬਣਨਾ, ਇਹ ਆਪੇ ਹੀ ਸੋਚ ਲਓ, ਸਮਝ ਲਓ। ਸੋ Punjab ਦੀ ਸਰਕਾਰ ਦਾ ਜਿਹੜਾ ਮਹਿਕਮਾ, ਉਹਦੇ ਵੱਲੋਂ ਰਿਪੋਰਟ ਜਾਰੀ ਕੀਤੀ ਗਈ ਹੈ ਤੇ ਉਹਦੇ ਤੋਂ ਬਾਅਦ ਪਤਾ ਲੱਗਾ ਜੀ ਕਿ ਆਹ ਗੱਲ ਆ, ਇਸ ਤਰੀਕੇ ਦੀ ਗੱਲ ਆ। ਸੋ ਦੇਖਦੇ ਭਾਈ ਕੀ ਬਣਦਾ। ਮੇਰੇ ਲਈ ਇਹ ਬੜੀ ਅਚੰਭੇ ਵਾਲੀ ਗੱਲ ਆ ਵੀ ਆਹ ਕੀ ਕੀ ਗੱਲ ਬਣ ਗਈ ਆ, ਪਰ ਇਸ ਮਾਮਲੇ ਦੇ ਵਿੱਚ ਨਵੇਂ ਮੋੜ ਕਿਹੜੇ ਆਉਂਦੇ ਤੇ ਜਿਹੜੇ ਜਿਹੜੇ ਲੋਕਾਂ ਨੇ ਮਿਲਾਵਟ ਕੀਤੀ ਆ, ਜਿਹੜੇ ਜਿਹੜੇ ਲੋਕਾਂ ਨੇ ਜਾਅਲੀ ਚੀਜ਼ਾਂ ਤਿਆਰ ਕੀਤੀਆਂ ਖਾਣ ਪੀਣ ਵਾਲੀਆਂ, ਉਹਨਾਂ ਨੂੰ ਵੇਖੋ ਕਿਹੋ ਜਿਹੀ ਸਜ਼ਾ ਮਿਲਦੀ ਆ।
ਜੀ ਬਿਲਕੁਲ, ਮਿਸਾਲੀ ਸਜ਼ਾ ਹੋਣੀ ਚਾਹੀਦੀ ਹੈ। ਖੈਰ, ਇੱਕ ਹੋਰ ਬੜੀ ਹੈਰਾਨ ਕਰਦੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ ਟਹਿਣਾ ਸਾਹਿਬ, ਕਹਿੰਦੇ ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਤੀਆਂ ਲਾਉਣ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਕਾਫੀ ਜ਼ਿਆਦਾ ਭਖ ਗਿਆ ਹੈ ਜੀ।
ਹਾਂ ਬਿਲਕੁਲ ਜੀ, ਇਹ ਤਾਂ ਸ਼ਰਮ ਵੀ ਵੈਸੇ ਆਉਣੀ ਚਾਹੀਦੀ ਸੀਗੀ ਵੀ ਭਾਈ ਆ ਦੇਖੋ, ਸਾਨੂੰ ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਹੈ, ਗਿੱਧਾ ਪਾਉਣ ਵਾਸਤੇ ਹੁੰਦਾ ਕਿ ਬਾਬੇ ਦਾ ਨਾਂ ਲੈਣ ਵਾਸਤੇ ਹੁੰਦਾ? ਉਹੋ ਜਿਹੇ ਪ੍ਰਬੰਧਕ ਤੇ ਉਹੋ ਜਿਹੇ ਨੱਚਣ ਵਾਲੇ ਜਾਂ ਨੱਚਣ ਵਾਲੀਆਂ ਬੀਬੀਆਂ, ਕਿਉਂਕਿ ਇੱਥੇ ਗੁਰਦੁਆਰਾ ਸਾਹਿਬ ਬੇਗੋਵਾਲ ਦੇ ਕੋਲੇ ਇੱਕ ਗੁਰਦੁਆਰਾ ਸਾਹਿਬ ਆ, ਉੱਥੋਂ ਦੇ ਦੀਵਾਨ ਹਾਲ ਦੇ ਵਿੱਚ ਤੀਆਂ ਲੱਗੀਆਂ, ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਤੀਆਂ ਲੱਗੀਆਂ। ਕਹਿਣ ਦਾ ਭਾਵ ਇਹ ਮਾਮਲਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚ ਗਿਆ। ਉਹਨਾਂ ਨੇ ਇਸ ਮਾਮਲੇ ਦੀ ਢੁਕਵੀਂ ਪੜਤਾਲ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ। ਇਸ ਕਮੇਟੀ ਦੇ ਵਿੱਚ ਹੁਣ ਦੇਖੋ ਭਾਈ ਕਿਹੜਾ ਕਿਹੜਾ ਕਸੂਰਵਾਰ ਨਿਕਲਦਾ। ਪਰ ਪਹਿਲੀ ਗੱਲ ਤਾਂ ਸੋਚ ਕੇ ਹੈਰਾਨੀ ਹੁੰਦੀ ਹੈ ਵੀ ਯਾਰ ਸਾਡੇ ਪੰਜਾਬੀਆਂ ਦੇ ਸਿਰਾਂ ਨੂੰ ਚੁੰਬੜ ਕੀ ਗਿਆ, ਅਸੀਂ ਕਿੰਨੇ ਜਾਅਲੀ, ਖੋਖਲੇ, ਡਰਾਮੇਬਾਜ਼ ਤੇ ਦੋਗਲੇ Punjabi ਬਣ ਗਏ ਆ ਵੀ ਭਾਈ ਕਹਿੰਦੇ ਕੁਛ ਹੋਰ ਆ, ਇਹ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਹੋਣਗੇ, ਨਾਲੇ ਤੀਆਂ ਗੁਰਦੁਆਰੇ ਚਲਾਉਂਦੇ ਹੋਣਗੇ। Punjab ਦੇ ਹਰ ਪਿੰਡ ਦੇ ਵਿੱਚ ਸ਼ਾਮਲਾਟ ਦੀਆਂ ਜ਼ਮੀਨਾਂ, ਧਰਮਸ਼ਾਲਾ ਹੈਗੀ ਆ, ਸਕੂਲ ਵੀ ਹੈਗੇ ਆ, ਖੁੱਲ੍ਹੀਆਂ ਥਾਵਾਂ ਵੀ ਹੈਗੀਆਂ, ਕਈ ਥਾਵਾਂ ਤੇ ਪਾਰਕਾਂ ਵੀ ਹੈਗੀਆਂ, ਤੁਸੀਂ ਉੱਥੇ ਤੀਆਂ ਲਾ ਲਓ ਨਾ, ਪਰ ਕਰਨਾ ਕੰਮ ਪੁੱਠਾ ਹੀ ਹੈ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਸਮੁੱਚੇ Bharat ਦੇ ਵਿੱਚ ਅੱਜ ਕੱਲ੍ਹ ਨਵੀਆਂ ਪਾਰਟੀਆਂ ਬਣਾਉਣ ਦਾ ਬਹੁਤ ਰਿਵਾਜ ਚੱਲਦਾ ਪਿਆ ਜੀ। ਉੱਧਰ ਕਹਿੰਦੇ ਕਿ ਜਿਹੜੇ ਚੰਪਈ ਸੋਰੇਨ ਨੇ ਉਹ ਵੀ ਹੁਣ ਨਵੀਂ ਪਾਰਟੀ ਬਣਾਉਣ ਬਾਰੇ ਸੋਚ ਰਹੇ ਨੇ।
ਹਾਂ ਬਿਲਕੁਲ ਜੀ, ਚੰਪਈ ਸੋਰੇਨ ਆ ਜਿਹੜੇ, ਉਹਨਾਂ ਦੇ ਵੱਲੋਂ ਨਵੀਂ ਪਾਰਟੀ ਬਣਾਉਣ ਬਾਰੇ ਸੋਚਿਆ ਜਾ ਰਿਹਾ। ਪਾਰਟੀ ਬਣਾ ਵੀ ਲੈਣਗੇ, ਨਤੀਜੇ ਕੀ ਆਉਣਗੇ ਆਪਾਂ ਇਹਦੇ ਬਾਰੇ ਨਹੀਂ ਕੁਝ ਕਹਿ ਸਕਦੇ, ਪਰ ਹਾਂ ਪਾਰਟੀ ਬਣਾਉਣ ਦਾ ਚਲੋ ਸਭ ਦਾ ਅਧਿਕਾਰ ਆਪਣਾ ਹੈਗਾ ਹੀ ਆ, ਉਹਨਾਂ ਨੂੰ ਪਾਰਟੀ ਬਣਾਉਣ ਦਾ ਅਧਿਕਾਰ ਹੈਗਾ। ਲੋਕਾਂ ਨੇ ਵੋਟ ਨਹੀਂ ਪਾਉਣੀ ਜਾਂ ਪਾਉਣੀ ਆ, ਇਹ ਲੋਕਾਂ ਦਾ ਆਪਣਾ ਅਧਿਕਾਰ ਆ ਵੀ ਉਹਨਾਂ ਨੇ ਕੀ ਫੈਸਲਾ ਕਰਨਾ। ਪਰ ਜਿਹੜੀ ਜਾਣਕਾਰੀ ਆਈ ਹੈ ਝਾਰਖੰਡ ਦੇ ਸਾਬਕਾ ਮੁੱਖ ਮੰਤਰੀ ਦੇ ਬਾਰੇ, ਚੰਪਈ ਸੋਰੇਨ ਦੇ ਬਾਰੇ, ਪਹਿਲਾਂ ਤਾਂ ਇਹ ਲੱਗਦਾ ਸੀ ਜੀ ਕਿ ਉਹ ਜਾਣਗੇ ਜੀ ਬੀਜੇਪੀ ਦੇ ਵਿੱਚ, ਪਰ ਉਹ ਬੀਜੇਪੀ ਦੇ ਵਿੱਚ ਇੱਕਦਮ ਗਏ ਨਹੀਂ। ਉਹ ਕਹਿੰਦੇ ਵੀ ਝਾਰਖੰਡ ਵਾਪਸ ਮੁੜ ਆਏ ਆ, ਉਹਨਾਂ ਦੇ ਵੱਲੋਂ ਵਾਪਸ ਆ ਕੇ ਹੁਣ ਕੀ ਕੀਤਾ ਜਾਊਗਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਉਹ ਵਾਪਸ ਮੁੜ ਆਏ ਆ। ਉਹਨਾਂ ਨੇ ਵਾਪਸ ਆ ਕੇ ਇਹ ਗੱਲ ਕਹੀ ਆ ਵੀ ਭਾਈ ਅਸੀਂ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿੰਦੇ ਮੁਹਿੰਮ ਉਲੀਕਾਂਗੇ, ਉਹ ਕਹਿੰਦੇ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ ਨਵੀਂ ਪਾਰਟੀ ਬਣਾਵਾਂਗੇ, ਜੇਕਰ ਸਾਨੂੰ ਰਾਹ ਜਾਂਦੇ ਸਫ਼ਰ ਦੇ ਵਿੱਚ ਕੋਈ ਚੰਗਾ ਨੇਤਾ ਮਿਲ ਗਿਆ ਜਾਂ ਕੋਈ ਚੰਗੀ ਧਿਰ ਮਿਲ ਗਈ, ਉਹਦੇ ਨਾਲ ਅਸੀਂ ਗਲਵੱਕੜੀ ਵੀ ਪਾ ਲਾਂਗੇ, ਨਾਲ ਵੀ ਤੁਰ ਪਾਂਗੇ। ਉਹ ਕਹਿੰਦੇ ਵੀ ਸੰਗਠਨ ਸਾਡਾ ਬਹੁਤ ਮਜ਼ਬੂਤ ਹੈਗਾ। ਲੰਘੇ ਕੱਲ੍ਹ ਪੱਤਰਕਾਰਾਂ ਨੇ ਦੋ ਚਾਰ ਤਿੱਖੇ ਸਵਾਲ ਕੀਤੇ ਤਾਂ ਵੱਡੂ ਖਾਊ ਵੱਡੂ ਖਾਊ ਕਰਕੇ ਪੈਂਦੇ ਸੀ, ਐਸੇ ਕੈਸੇ ਹੋ ਗਿਆ, ਆਪ ਐਸੇ ਕੈਸੇ ਪੁੱਛ ਸਕਤੇ ਹੈ, ਐਦਾਂ ਦੀਆਂ ਗੱਲਾਂ ਕਰਦੇ ਸੀ। ਪਰ ਝਾਰਖੰਡ ਦੀ ਸਿਆਸਤ ਦੇ ਵਿੱਚ ਤੇ ਕਈ ਤਰ੍ਹਾਂ ਦੇ ਨਵੇਂ ਤੇ ਨਾਜ਼ੁਕ ਮੋੜ ਆ ਰਹੇ ਆ। ਉਥੋਂ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਨੇ ਗੱਲ ਕਹੀ ਆ ਕਿ ਰੁਪਈਆਂ ਦੀ ਚਮਕ ਦਮਕ ਦੇ ਵਿੱਚ ਕਈ ਲੋਕ ਡੁੱਲੇ ਫਿਰਦੇ ਆ ਜੀ।
ਜੀ ਟਹਿਣਾ ਸਾਹਿਬ, ਕੋਲਕਾਤਾ ਮਾਮਲੇ ਦੇ ਵਿੱਚ ਡਾਕਟਰ ਸੰਦੀਪ ਘੋਸ਼ ਦਾ ਪੋਲੀਗ੍ਰਾਫ ਟੈਸਟ ਹੋ ਸਕਦਾ ਹੈ ਜੀ?
ਪਹਿਲੀ ਗੱਲ ਤਾਂ ਦੱਸਣੀ ਬਣਦੀ ਵੀ ਡਾਕਟਰ ਸੰਦੀਪ ਘੋਸ਼ ਕੌਣ ਆ। ਜਿਹੜੇ ਕਾਲਜ ਦੇ ਵਿੱਚ ਉਸ ਕੁੜੀ ਦੇ ਨਾਲ ਜਬਰ ਜਨਾਹ ਤੇ ਕਤਲ ਹੋਇਆ, ਉਸ ਕਾਲਜ ਦਾ ਇਹ ਪ੍ਰਿੰਸੀਪਲ ਰਿਹਾ ਲੰਮਾ ਸਮਾਂ ਤੇ ਇਹਦੇ ਬੰਦੇ ਦਾ ਅਸਰ ਰਸੂਖ ਬਹੁਤ ਆ। ਤੇ ਇਸ ਬੰਦੇ ਨੇ ਹੀ ਸਭ ਤੋਂ ਪਹਿਲਾਂ ਕੁੜੀ ਦੇ ਬਾਪ ਨੂੰ ਫੋਨ ਕਰਕੇ ਗੱਲ ਕਹੀ ਸੀ ਕਿ ਤੁਹਾਡੀ ਕੁੜੀ ਨੇ ਖੁਦਕੁਸ਼ੀ ਕਰ ਲਈ ਆ, ਜਦ ਕਿ ਉਹਨੇ ਖੁਦਕੁਸ਼ੀ ਨਹੀਂ ਸੀ ਕੀਤੀ, ਉਹਦਾ ਜਬਰ ਜਨਾਹ ਹੋਇਆ, ਉਹਦਾ ਮਰਡਰ ਹੋਇਆ। ਤੇ ਹੁਣ CBI ਦੇ ਵੱਲੋਂ ਇਹਨੂੰ ਪੁੱਛਗਿੱਛ ਦੇ ਲਈ ਕਈ ਵਾਰੀ ਬੁਲਾਇਆ ਗਿਆ, ਇਹਨੂੰ ਸਾਬਕਾ ਕਰ ਦਿੱਤਾ ਗਿਆ, ਇਹ ਪ੍ਰਿੰਸੀਪਲ ਹੁਣ ਨਹੀਂ ਆ। ਤੇ ਹੁਣ ਇਸ ਮਾਮਲੇ ਦੇ ਵਿੱਚ CBI ਦੇ ਅਧਿਕਾਰੀਆਂ ਨੇ ਗੱਲ ਕਹੀ ਆ ਕਿ ਇਹ ਬੰਦਾ ਸਾਨੂੰ ਸਹਿਯੋਗ ਨਹੀਂ ਦੇ ਰਿਹਾ, ਇਹਦੇ ਬਿਆਨ ਮੇਲ ਨਹੀਂ ਖਾਂਦੇ, ਇਸ ਕਰਕੇ ਹੋ ਸਕਦਾ ਵੀ ਸਾਨੂੰ ਇਹਦਾ ਪੋਲੀਗ੍ਰਾਫ ਟੈਸਟ ਕਰਾਉਣਾ ਪਵੇ, ਜਿਹਨੂੰ ਅਸੀਂ ਸੱਚ ਝੂਠ ਫੜਨ ਵਾਲਾ ਟੈਸਟ ਕਹਿੰਦੇ ਆ। ਇਹ ਕਦੋਂ ਹੋਊਗਾ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ, ਪਰ ਗੱਲ ਇਹ ਆ ਵੀ ਜਿਹੜਾ ਕੋਲਕਾਤਾ ਕਾਂਡ ਵਾਪਰਿਆ, ਇਹ ਇਨਸਾਨੀਅਤ ਦੇ ਮੱਥੇ ਦੇ ਉੱਤੇ ਕਲੰਕ ਆ। ਸਾਡੇ ਦੇਸ਼ ਦੇ ਵਿੱਚ ਜਿੱਥੇ ਕੰਜਕਾਂ ਪੂਜਣ ਵਾਲਾ ਦੇਸ਼ ਆ, ਉੱਥੇ ਇਹੋ ਜਿਹੇ ਲੋਕ ਵੀ ਆ। ਉਸ ਤੋਂ ਬਾਅਦ ਆਪਾਂ ਪਰਸੋਂ ਖਬਰ ਸਾਂਝੀ ਕੀਤੀ ਸੀ ਵੀ ਮਹਾਰਾਸ਼ਟਰ ਦੇ ਥਾਣੇ ਖੇਤਰ ਦੇ ਵਿੱਚ ਤੇ 4 ਸਾਲ ਦੀਆਂ ਦੋ ਬੱਚੀਆਂ ਨਾਲ ਜਬਰ ਜਨਾਹ ਹੋ ਗਿਆ। ਆਹ ਕੁਝ ਸਾਡੇ ਦੇਸ਼ ਦੇ ਵਿੱਚ ਚੱਲਦਾ ਜੀ।
ਜੀ ਬਿਲਕੁਲ, ਤੁਸੀਂ ਸਹੀ ਕਿਹਾ ਟਹਿਣਾ ਸਾਹਿਬ, ਇਹ ਮੁੱਦਾ ਸੋਚਣ ਵਿਚਾਰਨ ਵਾਲਾ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ।